ਅੱਜ ਸਾਡੇ ਕੋਲੇ ਇੱਕ ਵੀਰ, ਤੁਸੀਂ ਦੇਖਦੇ ਹੋ ਪੈਂਟ ਸ਼ਰਟ ਪਾਈ ਆ, ਪੈਂਟ 'ਤੇ ਝੱਗਾ ਦਿੱਤਾ ਹੋਇਆ, ਸਲੀਪਰ ਪਾਏ ਹੋਏ ਆ, ਘਰੋਂ ਆਇਆ ਵੈਸੇ, ਰੱਖੜੀਆਂ ਬੰਨੀਆਂ ਦੋ ਭੈਣਾਂ ਦੀਆਂ, ਆਪਣਿਆਂ ਤੋਂ ਕਿਤੇ ਨਾ ਕਿਤੇ ਵਿਛੜ ਗਿਆ ਵੀਰ। ਇਹ ਵੀਰ ਨੂੰ ਆਪਾਂ ਇਹਦੇ ਘਰ ਤੱਕ ਪਹੁੰਚਾਉਣ 'ਚ ਅਗਲਾ ਸਫ਼ਰ ਆ ਜਿਹੜਾ ਉਹ ਤੁਹਾਡੇ ਹੱਥ ਦੇ ਵਿੱਚ ਆ, ਤੁਸੀਂ ਪੂਰਾ ਕਰਾਉਣਾ। ਹੋ ਸਕਦਾ ਮਾਂ ਤੜਫਦੀ ਹੋਵੇ ਘਰੇ ਪਈ, ਹੋ ਸਕਦਾ ਬਾਪ ਭੈਣ ਭਰਾ ਜਸਵੰਤ ਨੂੰ ਲੱਭਦੇ ਫਿਰਦੇ ਹੋਣ।
मैं पढ़ा लिखा नहीं हूँ।
ਲਿਖੋ, ਕੋਈ ਬਾਤ ਨਹੀਂ, ਨੰਬਰ ਲਿਖ ਦਿਓ ਅਕੇਲਾ, ਅਕੇਲਾ ਨੰਬਰ ਲਿਖ ਦਿਓ ਆਪਣਾ ਬਸ, ਆਪਣਾ ਨਾਮ ਲਿਖ ਦਿਓ ਬਸ, ਆਪਣਾ ਨਾਮ ਤਾਂ ਲਿਖ ਦਿਓ।
नहीं नहीं, मैं नहीं, मैं पढ़ा लिखा नहीं हूँ जी। नहीं, मैं नाम नहीं, साइन करने भी नहीं जानता मैं।
ਅਰੇ
waheguru ji ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਮਿਤੀ 19/9/2024। ਇਹ ਬੰਦਾ ਸਾਨੂੰ ਅੱਜ ਇੱਧਰ ਬਠਿੰਡਾ ਮਾਨਸਾ ਰੋਡ 'ਤੇ ਮਿਲਿਆ ਗਿਆ ਜੀ ਅੱਜ ਸਵੇਰੇ। ਇਹ ਪੈਦਲ ਤੁਰਿਆ ਜਾਂਦਾ, ਇਹ ਦਿਮਾਗੀ ਅਪਸੈਟ ਹੈ ਅਤੇ ਆਪਦਾ ਪਿੰਡ ਹਰਿਆਣੇ ਦੇ ਵਿੱਚ ਬਾਦਲਗੜ੍ਹ ਦੱਸਦਾ ਸੀਗਾ। ਜਦੋਂ ਅਸੀਂ ਉੱਥੇ ਪਤਾ ਕਰਿਆ, ਇਹਦਾ ਕੋਈ ਪਤਾ ਨਹੀਂ ਲੱਗਿਆ, ਉੱਥੋਂ ਦਾ ਇਹ ਹੈ ਨਹੀਂ। ਕਦੇ ਇਹ ਕਹਿ ਦਿੰਦਾ ਮੈਂ ਦਿੱਲੀ ਦਾ ਗਾ, ਪਰ ਇਹਦਾ ਕੋਈ ਟਿਕਾਣਾ ਪਤਾ ਨਹੀਂ ਲੱਗ ਰਿਹਾ। ਸੋ ਇਹਦਾ ਘਰ ਲੱਭਣ ਲਈ ਸਾਡੀ ਮਦਦ ਕਰੋ ਜੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਬਾਈ ਸਤਿ ਸ੍ਰੀ ਅਕਾਲ, ਕੀ ਹਾਲ ਨੇ ਵੀਰੇ? ਬੈਠ ਤਾਂ ਜਾ। ਕੀ ਨਾਂ ਤੇਰਾ?
जसवंत सिंह।
ਤੇਰਾ ਪੂਰਾ ਨਾਂ ਕੀ ਆ?
जसवंत सिंह राणा।
ਜਸਵੰਤ ਸਿੰਘ ਰਾਣਾ।
हाँ।
ਔਰ ਪਿਤਾ ਦਾ ਨਾਮ?
राजेंद्र प्रसाद।
ਰਜਿੰਦਰ ਪ੍ਰਸਾਦ ਰਾਣਾ।
हाँ।
ਔਰ ਦਾਦਾ ਦਾ ਨਾਮ?
नहीं, राजेंद्र प्रसाद है खाली।
ਰਜਿੰਦਰ ਪ੍ਰਸਾਦ ਖਾਲੀ। ਔਰ ਦਾਦਾ ਦਾ ਨਾਮ?
मम्मी का नाम है दादा का नाम है काला सेन प्रसाद।
ਦਾਦਾ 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 ਜੀ। ਹੈਂ?
काला सेन प्रसाद।
ਕਾਲੂ ਕਾਲੂ ਚੰਦ ਪ੍ਰਸਾਦ, ਠੀਕ ਆ।
सेन प्रसाद। हाँ।
ਤੇ ਮੰਮੀ ਦਾ ਨਾਂ?
नानी का नाम है धोमवती।
ਹੈਂ?
धोमवती।
ਕਿਆ ਮਤੀ?
धोमवती।
ਗੋਮਵਤੀ, ਠੀਕ ਹੈ। ਤੇ ਭਰਾ ਦਾ ਨਾਂ ਤੇਰੇ ਦਾ? ਭਾਈ ਹੈਗਾ ਤੇਰਾ ਕੋਈ, ਬੜਾ ਭਾਈ, ਛੋਟਾ ਭਾਈ?
हाँ हाँ।
ਕੀ ਨਾਂ?
जुगनू।
ਹੈਂ?
वो तो घर से बाहर है।
भाग गया घर से?
हाँ।
नाम क्या था उसका?
जुगनू।
जुगनू।
बाल बच्चे सब घर पे ही है।
हैं?
बाल बच्चे घर पे हैं, मैं घर से चल गया।
छोटा है या बड़ा है जुगनू?
छोटा ही है।
बड़े का नाम क्या है, बड़े का?
बड़े का नाम है नवल किशोर।
हैं?
नवल किशोर।
नवल किशोर, ठीक है।
हाँ।
नवल किशोर स्कूल जाता है?
हाँ, स्कूल नहीं जाता, वो तो ठेकेदारी करता।
ठेकेदारी करता है। किस चीज़ की ठेकेदारी करता है?
वो ठेकेदारी उसमें अपने उसमें करता है, क्या नाम है, हॉस्पिटल में।
हॉस्पिटल में।
हाँ।
क्या खाने की?
खाने की नहीं करता, ऐसे कैंसर का करता है।
हैं?
कैंसर का।
कैंसर का?
हाँ।
क्या काम करता है कैंसर का?
कैंसर का मीडिया कंपनी का।
ऑक्सीजन वाला?
हम्म।
ठीक है। तू घर जाना है?
हम्म।
कित्थे जाना है घर, कित्थे तेरा?
आनंदपुर।
हैं?
आनंदपुर।
हैं? जिला कौन सा है? जिला जिला कौन सा है तेरा? शहर कौन सा पड़ता है शहर?
शहर पड़ता है महमदपुर।
हैं?
नहीं यहाँ।
क्या?
महमदपुर।
महमदपुर?
शहर है यहाँ का।
हाँ।
कहाँ का शहर पूछ रही है बस।
क्या?
शहर कहाँ का पूछ रही है बता।
घर जाना है?
तो जाएंगे।
घर का मोबाइल नंबर है तेरे पास?
हाँ हाँ। मैं पढ़ा लिखा नहीं है।
लिखो। कोई बात नहीं, नंबर लिख दो अकेला।
नहीं नहीं, नहीं, मैं पढ़ा लिखा नहीं हूँ ये।
अकेला नंबर लिख दो अपना बस। अपना नाम लिख दो बस। अपना नाम तो लिख दो।
नहीं, मैं नाम नहीं, साइन करने में नहीं जानता मैं।
अरे जितने आते उतने लिख दो।
नहीं नहीं जी, मैं नहीं जानता जी।
पकड़ो तो सही भाई। अरे अरे पकड़ो तो सही। अरे भाई नहीं है मेरा, भाई नहीं है मेरा, पकड़ो पकड़ो पकड़ो।
तुम तो पीछे ऐसे पड़े।
ਜਿਹੜੇ ਸਾਰਾ ਨਾਮ ਨੂੰ ਦੱਸ ਰਿਹਾ ਉਹਦੇ ਪਿਤਾ ਦਾ ਨਾਮ, ਉਹ ਸਵੇਰ ਦੀ ਇਹਦੀ ਸਟੇਟਮੈਂਟ ਇਹੀ ਹੈ ਜੀ, ਇਹਨੇ ਇੱਕ ਵਾਰ ਵੀ
हाँ,
ਸੇਮ ਹੀ ਹੈ।
ਚੇਂਜ ਨਹੀਂ ਕਰਿਆ।
ਜਿਹੜਾ ਉਹੀ ਜਿਹੜਾ ਹੁਣ ਦੱਸਿਆ।
ਜਿਹੜਾ ਨਾਮ ਸਵੇਰੇ ਸਾਰੇ ਵੀ ਇਹੀ ਦੱਸਿਆ ਜੀ, ਮੇਰਾ ਨਾਮ ਇਹ ਆਹ ਸਿੰਘ ਰਾਣਾ, ਜਸਵੰਤ ਸਿੰਘ ਰਾਣਾ ਹੀ ਦੱਸਦਾ ਜੀ, ਪਿਓ ਦਾ ਨਾਮ ਰਜਿੰਦਰ ਪ੍ਰਸਾਦ ਹੀ ਦੱਸਦਾ, ਨਾਮ ਸਾਰੇ ਦੱਸਦਾ, ਮੋਬਾਈਲ ਨੰਬਰ ਨਹੀਂ ਸਵੇਰ ਦਾ ਦੱਸ ਰਿਹਾ ਜੀ ਕੋਈ ਵੀ।
ਹਾਂ, ਸਵੇਰੇ ਵੀ ਇਹੀ ਦੱਸਿਆ ਸੀ, ਪਿਓ ਦਾ ਨਾਮ ਵੀ ਮਾਤਾ ਸਿੰਘ
ਨੰਬਰ ਯਾਦ ਹੈ ਤੈਨੂੰ ਕਿਸੇ ਦਾ? ਹੈ ਨੰਬਰ ਯਾਦ ਹੈ ਕੋਈ? ਕੋਈ ਵੀ ਯਾਦ ਨਹੀਂ
जो नंबर है ये मैंने लिखवा रखा।
ਹੈ?
लिखवा रखा नंबर लिखवा रखा।
हैं? लिखवाऊं? लिखो भी नंबर, बोलो।
नहीं नहीं नहीं, मैं पढ़ा लिखा नहीं हूँ।
अरे नंबर तो लिखवा दो। आगे लिखा है
ਜਸਵੰਤ ਹੀ ਲਿਖਿਆ ਜੀ, ਜਸਵੰਤ ਸਿੰਘ।
ਜਸਵੰਤ ਸਿੰਘ ਲਿਖਿਆ ਹੈ। ਇਹ ਅੱਗੇ ਵੀ ਘਰੋਂ ਭੱਜ ਭੁੱਜ ਜਾਂਦਾ ਲੱਗਦਾ ਜਿਹੜਾ, ਤਾਂ ਹੀ ਨਾਮ ਲਿਖਿਆ।
ਰਾਮਾ ਸਿੰਘ ਹੈ।
ਇਹ ਤਾਂ ਕੱਪੜੇ
और कुछ लिखा है? Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਸਾਡੇ ਕੋਲੇ ਇੱਕ ਵੀਰ, ਤੁਸੀਂ ਦੇਖਦੇ ਹੋ ਪੈਂਟ ਸ਼ਰਟ ਪਾਈ ਆ, ਪੈਂਟ 'ਤੇ ਝੱਗਾ ਦਿੱਤਾ ਹੋਇਆ, ਸਲੀਪਰ ਪਾਏ ਹੋਏ ਆ, ਘਰੋਂ ਆਇਆ ਵੈਸੇ, ਰੱਖੜੀਆਂ ਬੰਨੀਆਂ ਦੋ ਭੈਣਾਂ ਦੀਆਂ।
ਦੁਬਾਰੇ ਬਣਾ ਲਾ।
ਆਪਣਿਆਂ ਤੋਂ ਕਿਤੇ ਨਾ ਕਿਤੇ ਵਿਛੜ ਗਿਆ ਵੀਰਾ। ਮਾਨਸੇ ਜ਼ਿਲ੍ਹੇ ਦੇ ਪਿੰਡ
ਗੁਰਜਰਾਠੀ।
ਹੈ ਬੁਰਜ ਰਾਠੀ, ਸਾਡਾ ਬਿਹਾਰੇ ਹੁਣੀ ਸਾਡੀ ਟੀਮ ਦੇ ਮੈਂਬਰ ਆ ਵੀਰ, ਇਹਨਾਂ ਦੇ ਪਿੰਡ ਪਹੁੰਚ ਗਿਆ ਕਿਤੇ ਨਾ ਕਿਤੇ, ਪਤਾ ਨਹੀਂ ਕਿੱਧਰੋਂ ਭਟਕਦਾ ਕਿਵੇਂ ਨਾ ਕਿਵੇਂ ਉੱਥੇ ਪਹੁੰਚਿਆ। ਤਾਂ ਬਿਹਾਰੇ ਵੀਰ ਹੁਣਾਂ ਨੇ ਸਾਡੇ ਕੋਲ ਇੱਥੇ ਅੱਜ supneya da ghar ਲੈ ਕੇ ਆਂਦਾ ਵੀਰ। ਇਹ ਵੀਰ ਨੂੰ ਆਪਾਂ ਇਹਦੇ ਘਰ ਤੱਕ ਪਹੁੰਚਾਉਣ 'ਚ ਅਗਲਾ ਸਫ਼ਰ ਆ ਜਿਹੜਾ ਉਹ ਤੁਹਾਡੇ ਹੱਥ ਦੇ ਵਿੱਚ ਆ, ਤੁਸੀਂ ਪੂਰਾ ਕਰਾਉਣਾ। ਇਹਨਾਂ ਨੇ ਆਪਣੀ ਜ਼ਿੰਮੇਵਾਰੀ ਨਿਭਾਈ। ਇਹਨਾਂ ਨੂੰ ਲੱਗਿਆ ਵੀ ਇਹ ਬੰਦਾ ਲੋੜਵੰਦ ਆ, ਭਟਕਦਾ ਫਿਰਦਾ ਸੜਕਾਂ ਤੇ। ਇਹ ਗਰਾਊਂਡ ਜਾਂਦੇ ਸੀਗੇ ਤੇ ਇਹਨਾਂ ਨੇ ਦੇਖਿਆ, ਇਹਨਾਂ ਨੇ ਵੀ ਨਾਮ ਪਤਾ ਪੁੱਛਿਆ, ਜਸਵੰਤ ਨਾਮ ਦੱਸਦਾ, ਬਾਂਹ ਤੇ ਵੀ ਲਿਖਿਆ ਜਸਵੰਤ ਸਿੰਘ, ਬਾਪ ਦਾ ਨਾਮ ਵੀ ਵੀਰ ਨੇ ਦੱਸਿਆ, ਤੁਸੀਂ ਸੁਣੀ ਹੈ ਸਾਰੀ ਗੱਲ। ਬਸ ਜੇ ਤਾਂ ਕੋਈ ਪਹਿਚਾਣਦਾ ਸਾਡੇ ਹੇਠਾਂ ਦਿੱਤੇ ਨੰਬਰਾਂ ਤੇ ਸੰਪਰਕ ਕਰੋ, ਜੇ ਕੋਈ ਨਹੀਂ ਪਹਿਚਾਣਦਾ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਇਹ ਆਪਣਿਆਂ ਤੱਕ ਪਹੁੰਚ ਸਕੇ, ਤਾਂ ਜੋ ਇਹ ਵੀਰ ਆਪਣੀਆਂ ਉਹਨਾਂ ਭੈਣਾਂ ਤੱਕ ਪਹੁੰਚ ਸਕੇ ਜਿਨ੍ਹਾਂ ਨੇ ਇਹਦੇ ਹਜੇ ਆ ਮਹੀਨਾ ਡੇਢ ਮਹੀਨਾ ਪਹਿਲੇ ਰੱਖੜੀਆਂ ਬੰਨੀਆਂ ਦੋ। ਹੋ ਸਕਦਾ ਮਾਂ ਤੜਫਦੀ ਹੋਵੇ ਘਰੇ ਪਈ, ਹੋ ਸਕਦਾ ਬਾਪ ਭੈਣ ਭਰਾ ਜਸਵੰਤ ਨੂੰ ਲੱਭਦੇ ਫਿਰਦੇ ਹੋਣ, ਪਰ ਤੁਹਾਡੀ ਸ਼ੇਅਰ ਕੀਤੀ ਇੱਕ ਵੀਡੀਓ ਜਸਵੰਤ ਨੂੰ ਉਹਦੇ ਘਰ ਤੱਕ ਪਹੁੰਚਾ ਸਕਦੀ ਹੈ, ਜਸਵੰਤ ਨੂੰ ਉਹਦੇ ਪਰਿਵਾਰ ਤੱਕ ਪਹੁੰਚਾ ਸਕਦੀ ਹੈ। ਬਹੁਤ ਧੰਨਵਾਦ ਤੁਹਾਡਾ ਵੀ, ਧੰਨਵਾਦ ਵੀਰੇ ਜਿਹੜਾ ਤੁਸੀਂ ਉਪਰਾਲਾ ਕੀਤਾ, ਲੈ ਕੇ ਆਂਦਾ ਇਹਨੂੰ ਵੀਰ ਨੂੰ ਇੱਥੇ, ਤੇ ਤੁਹਾਡਾ ਵੀ ਜਿਹੜਾ ਤੁਸੀਂ ਉਪਰਾਲਾ ਕਰਨ ਜਾ ਰਹੇ ਹੋ ਵੀਰ ਦੇ ਘਰ ਲੱਭਣ ਵਾਸਤੇ। ਠੀਕ ਹੈ ਜਸਵੰਤ, ਚਲੇ ਕਿੱਥੇ ਜਾਣਾ ਦੱਸ? ਇੱਧਰ ਸੁਣ ਗੱਲ ਪਹਿਲਾਂ, ਇੱਧਰ ਇੱਧਰ ਗੱਲ ਤਾਂ ਸੁਣ, ਇੱਧਰ ਤਾਂ ਸੁਣ, ਕਿੱਥੇ ਜਾਣਾ ਦੱਸ, ਜਾਣਾ ਕਿੱਥੇ ਦੱਸ?
ਬੈਠ ਬੈਠ, ਚੱਲਦੇ ਆਂ ਘਰੇ ਚੱਲਦੇ ਆਂ।
ਆਹ ਟੱਕ ਕੀ ਲੱਗਿਆ ਜਸਵੰਤ ਤੇਰੇ?
ये ब्लेड ही लगा था, ब्लेड ही लगा था, लड़ाई झगड़े पैसे छीन लिए।
ਹੈਂ, ਪੈਸੇ ਛੀਨ ਲਏ ਤੇ ਮਾਰਾ ਤੇਰੇ ਕੋ ਕਿਸੇ ਨੇ? ਇੱਕ ਇਹਦੇ ਫੇਸ ਦੇ ਉੱਪਰ ਬਾਬਾ ਲੰਬਾ ਸਾਰਾ ਕੱਟ ਦਾ ਨਿਸ਼ਾਨ ਹੈ ਜੀ, ਤੇ ਇੱਕ ਇਹਦੀ ਬਾਂਹ ਦੇ ਉੱਤੇ ਜਸਵੰਤ ਲਿਖਿਆ ਹੋਇਆ ਵਾ, ਪੈਰ ਵੀ ਸੁੱਜਿਆ ਪਿਆ
2-4 ਦਿਨਾਂ ਦੀ ਆਇਆ ਹੋਊ ਜੀ ਘਰੋਂ। ਇਹਦੇ ਨਾਲ ਰੁਮਾਲ ਬਹੁਤ ਸਾਫ਼ ਪਿਆ ਹੈਗਾ, ਰੁਮਾਲ ਹੈ ਇਹਦੇ ਕੋਲ ਯਾਰ, ਹੋਰ ਇਹਦੇ ਕੁਛ ਨਹੀਂ।
ਹੈ।
ਰੁਮਾਲ ਦੀਆਂ ਬਿਜਲੀਆਂ ਤਾਂ ਐਨ ਬਿਲਕੁਲ ਸਾਫ਼ ਨੇ।
ਉਹਦਾ ਹੁਣ ਖਰਾਬ ਜਿਹਾ ਹੋ ਗਿਆ ਥੋੜਾ, ਪਹਿਲਾਂ ਸਾਫ਼ ਪਿਆ।
ਇੱਕ ਦੋ ਦਿਨਾਂ ਦੀ ਲੱਗਦਾ।
ਇੱਕ ਦੋ ਦਿਨਾਂ ਦੀ ਹੋਊਗਾ, ਬਾਹਲਾ ਨਹੀਂ ਹੋਣਾ ਜ਼ਿਆਦਾ।
ਜਸਵੰਤ ਘਰ ਜਾਣਾ ਚਾਹੁੰਦਾ? ਜਾਣਾ ਘਰ?
हाँ हाँ जाना
ਮੰਮੀ ਤੈਨੂੰ ਸਭ ਤੋਂ ਵੱਧ ਪਿਆਰ ਕੌਣ ਕਰਦਾ ਘਰੇ?
है।
ਹੈਂ?
पापा करते।
पापा करते हैं। पापा अच्छे हैं। हैं? क्या नाम है पापा का?
राजेंद्र प्रसाद।
राजेंद्र प्रसाद। मम्मी नहीं करती प्यार?
मम्मी तो ठीक है, ठीक नहीं रहती।
हैं? ठीक रहती है, ठीक नहीं रहती मम्मी, ठीक है। और दादा प्यार करते हैं? दादा, दादाजी हैं तुम्हारे?
हाँ हाँ, नाना भी हैं, दादा भी हैं, सब हैं।
नाना भी हैं, दादा भी हैं, सब हैं।
हाँ।
चलो अब हम भाई भी बन गए ना इधर, भाई बनाने के लिए नहीं आए तुम इधर हमारे पास? हैं भाई?
हाँ
भाई नहीं बनोगे हमारे?
हाँ।
चलो नहाओ, आ जाओ, अच्छे से नहाते हैं फिर आ जाओ, नहा के अच्छे से कपड़े पहन लो।